ਲਗਾਤਾਰ 2 ਮਿੰਟ ਉੱਚੀ ਆਵਾਜ਼ ਦੇ ਵਿੱਚ ਵੱਜਦਾ ਹੈ। ਹੁਣ ਗ੍ਰੀਨ ਸਿਗਨਲ ਹੋ ਗਿਆ ਹੈ। ਨਾਲ ਦੀ ਨਾਲ ਹੀ ਹੁਣ ਸਾਡਾ ਜੋ ਇੱਥੇ ਇਨਸੀਡੈਂਟ ਚੁੱਕਿਆ ਹੈ ਕਿ ਇਸ ਪਾਰਟਿਕੂਲਰ ਜਗ੍ਹਾ ਤੇ ਬੰਬਾਰਡਮੈਂਟ ਹੋਈ ਹੈ, ਕੈਜ਼ੁਅਲਟੀਜ਼ ਹੈ। ਅਸੀਂ ਨਾਲ ਦੀ ਨਾਲ ਸਾਡੀਆਂ ਜੋ ਸਰਵਿਸਿਜ਼ ਨੇ, ਰੈਸਕਿਊ ਸਰਵਿਸਿਜ਼ ਹੈ, ਸਾਡੀ ਫਾਇਰ ਸਰਵਿਸਿਜ਼ ਹੈ, ਸਾਡੀ ਜੋ ਮੈਡੀਕਲ ਸਰਵਿਸਿਜ਼ ਹੈ,
ਨਾਲ ਹਾਲਾਤ ਦਿਖਾਈ ਜਾ ਰਹੇ ਨੇ।
ਰੈਸਕਿਊ ਟੀਮ ਦਾ ਔਰ ਨਾਲ ਹੀ ਫਾਇਰ ਬ੍ਰਿਗੇਡ ਵਿੱਚ ਜਿੱਥੇ ਅੱਗ ਲੱਗੀ ਹੈ ਉਹਦੇ ਇਨਸੀਡੈਂਟ ਨੂੰ ਉਹ ਦੇਖਣਗੇ। ਕੁਝ ਕੈਜ਼ੁਅਲਟੀਜ਼ ਅਜਿਹੀਆਂ ਹੁੰਦੀਆਂ ਹਨ ਜਿਨ੍ਹਾਂ ਨੂੰ ਫਸਟ ਏਡ ਦੇ ਕੇ ਆਪਾਂ ਲੋੜ ਕਰਕੇ ਜੋ ਐਮਰਜੈਂਸੀ ਦੇ ਵਿੱਚ ਜਿਨ੍ਹਾਂ ਨੂੰ ਜ਼ਰੂਰਤ ਹੈ ਤਾਂ ਅਸੀਂ ਉਹਨਾਂ ਨੂੰ ਭੇਜ ਰਹੇ ਹਾਂ ਹਸਪੀਟਲ। ਇਸ ਦੇ ਨਾਲ ਦੇਖੋ, ਫਾਇਰ ਸਰਵਿਸ ਨੂੰ ਕੈਜ਼ੁਅਲਟੀ ਮਿਲੀ ਹੈ ਉੱਪਰ, ਤਾਂ ਕੈਜ਼ੁਅਲਟੀ ਨੂੰ ਆਪਣਾ ਕੰਮ ਸ਼ੁਰੂ ਕਰ ਦਿੱਤਾ ਹੈ। ਤਾਂ ਹੁਣ ਹਾਂ, ਉੱਪਰ ਅੱਗ ਲੱਗੀ ਹੈ, ਉਸ ਪਲੇਸ ਤੇ ਜਾ ਕੇ ਸਾਡੇ ਫਾਇਰ ਸਰਵਿਸ ਦੀ ਟੀਮ ਇਮੀਡੀਏਟ ਹਸਪੀਟਲਾਈਜੇਸ਼ਨ ਦੀ ਜ਼ਰੂਰਤ ਹੈ ਤਾਂ ਹਸਪੀਟਲ ਭੇਜਿਆ ਜਾਏਗਾ। ਅਗਰ ਫਸਟ ਏਡ ਦੇ ਕੇ ਘਰਾਂ ਵਿੱਚ ਲੱਗਦੀਆਂ ਨੇ, ਉਹਨਾਂ ਵਾਸਤੇ ਸਾਨੂੰ ਛੋਟੀਆਂ ਛੋਟੀਆਂ ਅਸੀਂ ਫਾਇਰ ਹਾਊਸ। ਬਾਕੀ ਨੇ ਜਿਨ੍ਹਾਂ ਨੂੰ ਇਮੀਡੀਏਟ ਕਿਸੇ ਹਸਪੀਟਲ ਦੇ ਵਿੱਚ ਟ੍ਰਾਂਸਫਰ ਕਰਨਾ ਹੈ, ਉਹਨਾਂ ਨੂੰ ਉਸ ਪਾਰਟਿਕੂਲਰ ਹਸਪੀਟਲ ਦੇ ਵਿੱਚ ਨਾਲ ਦੀ ਨਾਲ ਭੇਜਿਆ ਜਾਵੇ ਔਰ
ਜਿਸ ਤਰ੍ਹਾਂ ਜਿਹੜੇ ਸਾਡੇ ਘਰ ਦੀ ਜਿੰਨੀਆਂ ਵੀ ਗੁੱਠਾਂ ਨੇ, ਅਸੀਂ ਉਹਨਾਂ ਵੱਲ ਮੂੰਹ ਕਰਕੇ ਆਪਣੇ ਘਰਾਂ ਚੋਂ ਬਾਹਰ ਆਏ, ਪਰ ਜਿਨ੍ਹਾਂ ਦੀ ਅਣਗਹਿਲੀ ਦੇ ਨਾਲ ਕੁਝ ਨੁਕਸਾਨ ਹੋਇਆ, ਉਹਨਾਂ ਨੂੰ ਫੇਰ ਸਾਡੇ ਰੈਸਕਿਊ ਟੀਮ ਫਸਟ ਏਡ ਦੀ ਮਦਦ ਦੇ ਨਾਲ ਐਂਬੂਲੈਂਸ ਪਾ ਕੇ ਨਾਲ ਉਹਨਾਂ ਨੂੰ ਹਸਪਤਾਲ ਤੱਕ ਪਹੁੰਚਾਇਆ ਜਾ ਰਿਹਾ ਹੈ।
ਇੱਥੇ ਇਹ ਲੋਕਾਂ ਨੂੰ ਸਿਰਫ ਜਾਗਰੂਕ ਕਰਨ ਲਈ ਕੀਤੀ ਗਈ, ਕੋਈ ਪੈਨਿਕ ਹੋਣ ਦੀ ਲੋੜ ਨਹੀਂ।
ਸਾਰੇ ਫਾਜ਼ਿਲਕਾ ਨਿਵਾਸੀਆਂ ਨੂੰ ਬੇਨਤੀ ਕਰਦੇ ਹਾਂ ਕਿ ਕਿਸੇ ਤਰ੍ਹਾਂ ਦਾ ਪੈਨਿਕ ਹੋਣ ਦੀ ਲੋੜ ਨਹੀਂ। ਇਹ ਜਸਟ ਇੱਕ ਡਰਿਲ ਹੈ, ਮੌਕ ਡਰਿਲ ਹੈ, ਤਾਂ ਕਿ ਸਭ ਨੂੰ ਪਤਾ ਲੱਗ ਸਕੇ ਕਿ Red Warning ਕੀ ਹੁੰਦੀ ਹੈ, Green Warning ਕੀ ਹੁੰਦੀ ਹੈ, ਜਿਹੜਾ ਅਸੀਂ ਰੈਸਕਿਊ ਕੀਤਾ ਹੈ ਉਹ ਕਿਸ ਤਰ੍ਹਾਂ ਕਰਨਾ ਹੈ, ਠੀਕ ਹੈ, ਵੱਧ ਤੋਂ ਵੱਧ ਹੋਣ ਵਾਲੇ ਖਤਰੇ ਤੋਂ ਬਚਿਆ ਜਾ ਸਕੇ। ਸਿਵਲ ਡਿਫੈਂਸ ਦਾ ਮੇਨ ਪਰਪਸ ਹੀ ਇਹ ਹੈ ਕਿ ਕਿਸੇ ਹਰ ਤਰ੍ਹਾਂ ਦਾ ਜਿਹੜਾ ਹੋਣ ਵਾਲਾ ਖਤਰਾ ਉਹਨੂੰ ਮਿਨੀਮਾਈਜ਼ ਕਰਨਾ। Thank you. ਦੋ ਤਰ੍ਹਾਂ ਦਾ ਹੁੰਦਾ, ਮਤਲਬ ਜਿਹੜਾ ਰੈੱਡ ਸਿਗਨਲ ਹੁੰਦਾ ਉਹ ਵੀ 2 ਮਿੰਟ ਦਾ ਹੁੰਦਾ ਤੇ ਗ੍ਰੀਨ ਵੀ 2 ਮਿੰਟ ਦਾ ਹੁੰਦਾ। ਬਟ ਰੈੱਡ ਸਿਗਨਲ ਜਦੋਂ ਹੁੰਦਾ ਉਹ ਕੰਟੀਨਿਊ ਹੁੰਦਾ ਹੈ, ਬਟ ਉਹ 'ਚ ਦੋ ਤਰ੍ਹਾਂ ਦੇ ਪਿਚ ਹੁੰਦੀ ਹੈ, ਹਾਈ ਪਿਚ ਤੇ ਵਜਾਇਆ ਜਾਂਦਾ, ਲੋ ਪਿਚ ਤੇ ਵਜਾਇਆ ਜਾਂਦਾ। ਤੇ ਜਦੋਂ ਉਸ ਤੋਂ ਮਤਲਬ ਖਤਰਾ ਹੁੰਦਾ ਹੈ, ਜਦੋਂ ਮਤਲਬ ਗ੍ਰੀਨ ਸਿਗਨਲ ਹੁੰਦਾ ਉਹ ਸਿਰਫ ਇੱਕ ਹੀ ਪਿਚ ਤੇ ਵਜਾਇਆ ਜਾਂਦਾ, ਉੱਚੀ ਪਿਚ ਤੇ ਵਜਾਇਆ ਜਾਂਦਾ। ਉਦੋਂ ਮਤਲਬ ਕਿ ਦੁਸ਼ਮਣ ਦਾ ਜਿਹੜਾ ਖਤਰਾ ਬਿਲਕੁਲ ਖਤਮ ਹੋ ਗਿਆ, ਵਿਮਾਨ ਆਪਣੇ ਏਰੀਏ 'ਚੋਂ ਜਾ ਚੁੱਕੇ, ਤੁਸੀਂ ਕੋਈ ਕੰਮ ਕਰ ਸਕਦੇ ਹੋ। ਸਿਵਲ ਡਿਫੈਂਸ ਦੀਆਂ ਨਾ 12 ਸਰਵਿਸਾਂ ਹੁੰਦੀਆਂ, ਇਹ 12 ਸਰਵਿਸਾਂ ਹੀ ਸਾਰੀਆਂ ਇਨਵੋਲਵ ਹੁੰਦੀਆਂ। ਇਹ ਇੱਕ ਮੌਕ ਡਰਿਲ ਕੀਤੀ ਗਈ ਹੈ, ਇਹਦੇ ਵਿੱਚ ਫਾਇਰ ਸਰਵਿਸ ਵੀ ਲਈ ਗਈ ਹੈ, ਹੈਲਥ ਡਿਪਾਰਟਮੈਂਟ ਵੀ ਲਿਆ ਗਿਆ, ਹੋਰ ਵੀ ਕਈ ਸਰਵਿਸਾਂ ਨੂੰ ਸ਼ਾਮਲ ਕੀਤਾ ਗਿਆ। ਇਹ ਸਾਰਾ ਦਾ ਮਿਲ ਕੇ ਆਪਰੇਸ਼ਨ ਹੁੰਦਾ।